ਕਵਿਤਾ ਜੀ, ਐਨਾ ਗਲ ਨਾ ਘੁੱਟੀ। ਕਹਿੰਦਾ, ਐਨਾ ਗਲ ਨਾ ਘੁੱਟੀ ਕਿ ਮੈਂ ਮਰ ਜਾਵਾਂ, ਓਨੇ ਸ਼ਬਦ ਹੀ ਬੋਲੀਂ ਜਿੰਨੇ ਜਰ ਜਾਵਾਂ। ਐਡੀ ਚੋਟ ਨਾ ਮਾਰੀਂ ਗੈਰਤ ਜਾਗ ਪਵੇ, ਐਡੀ ਚੋਟ ਨਾ ਮਾਰੀਂ ਗੈਰਤ ਜਾਗ ਪਵੇ, ਵਿਆਹ ਦੇ ਵਿੱਚ ਨਾ ਬੀ ਦਾ ਲੇਖਾ ਕਰ ਜਾਵਾਂ। ਉਹ ਮੇਰਾ ਵੀ ਰੱਬ ਉਹੀ ਜੋ ਰੱਬ ਤੇਰਾ ਏ, ਮੇਰਾ ਵੀ ਰੱਬ ਉਹੀ ਜੋ ਰੱਬ ਤੇਰਾ ਏ, ਉਹ ਤੇਰੇ ਪੈਰੀਂ ਸਿਰ ਆਪਣਾ ਕਿੰਜ ਧਰ ਜਾਵਾਂ। ਧੀ ਦਿੱਤੀ ਏ ਦਾਤਾ ਧਨ ਵੀ ਦੇ ਸਾਨੂੰ, ਧੀ ਦਿੱਤੀ ਏ ਦਾਤਾ ਧਨ ਵੀ ਦੇ ਸਾਨੂੰ, ਉਹ ਚਾਵਾਂ ਦੇ ਨਾਲ ਉਸ ਦੀ ਝੋਲੀ ਭਰ ਜਾਵਾਂ। ਅੱਜ ਇੰਨਾ ਹੀ ਬਹੁਤ, ਬਾਕੀ ਫੇਰ ਸਹੀ, ਅੱਜ ਇੰਨਾ ਹੀ ਬਹੁਤ, ਬਾਕੀ ਫੇਰ ਸਹੀ, ਤੂੰ ਵੀ ਲੱਗ ਟਿਕਾਣੇ ਮੈਂ ਵੀ ਘਰ ਜਾਵਾਂ। ਗੁਰਾਂ ਨਾਲੋਂ ਹੁਣ ਗੋਲਕਾਂ ਮੂਹਰੇ ਨੇ, ਗੁਰਾਂ ਨਾਲੋਂ ਹੁਣ ਗੋਲਕਾਂ ਮੂਹਰੇ ਨੇ, ਕਿਸ ਚਾਵਾਂ ਨਾਲ ਦਾਤਾ ਤੇਰੇ ਦਰ ਜਾਵਾਂ। ਤੇ ਪਾਣੀ ਨੂੰ ਵਪਾਰ ਬਣਾ ਲਿਆ ਲੋਕਾਂ ਨੇ, ਪਾਣੀ ਨੂੰ ਵਪਾਰ ਬਣਾ ਲਿਆ ਲੋਕਾਂ ਨੇ, ਚੰਦ ਬਣੂ ਕੀ ਸਾਡਾ ਸੋਚ ਕੇ ਡਰ ਜਾਵਾਂ, ਚੰਦ ਬਣੂ ਕੀ ਸਾਡਾ ਸੋਚ ਕੇ ਡਰ ਜਾਵਾਂ।